ਦਸੇ ਕੀ ਦੁਰਾਹਾ ਤੋਂ ਰੋਪੜ ਤੱਕ ਚਾਰ ਮਾਰਗੀ ਸੜਕ ਦਾ ਪ੍ਰੋਜੈਕਟ ਕਈ ਸਾਲਾਂ ਤੋਂ ਲਟਕਿਆ ਹੋਇਆ ਹੈ ਇਸ ਪ੍ਰੋਜੈਕਟ ਨੂੰ ਲੈ ਕੇ ਹੁਣ ਸੂਬੇ ਦੀ ਰਾਜਨੀਤੀ ਕਾਫੀ ਪੱਕ ਗਈ ਹੈ ਦੋ ਦਿਨ ਪਹਿਲਾਂ ਕੇਂਦਰੀ ਰੇਲ ਰਾਜमंत्री ਰਵਨੀਤ ਸਿੰਘ ਬੱਟੂ ਨੇ ਦੁਰਾਹਾ ਦੇ ਰਾਮਪੁਰ ਰੇਲਵੇ ਕ੍ਰਾਸਿੰਗ ਤੇ ਪੱਤਰਕਾਰ ਕਾਨਫਰੰਸ ਦਾਅਵਾ ਕੀਤਾ ਸੀ ਕਿ 100 ਕਰੋੜ ਰੁਪਏ ਦੇ ਰੇਲਵੇ ਓਵਰ ਬ੍ਰਿਜ ਦਾ ਕੰਮ ਪੰਜਾਬ ਸਰਕਾਰ ਤੋਂ ਮਨਜ਼ੂਰੀ ਨਾ ਮਿਲਣ ਕਾਰਨ ਰੁਕਿਆ ਹੋਇਆ ਹੈ ਦੋ ਦਿਨ ਬਾਅਦ ਪਾਇਲ ਦੇ ਆਪਦਤਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਬੱਟੂ ਦੇ ਪੱਤਰਕਾਰ ਕਾਨਫਰੰਸ ਵਾਲੇ ਥਾਂ ਤੇ ਜਾ ਕੇ ਹੁਣ ਉਹਨਾਂ ਨੂੰ ਠੋਕ ਮਾਰ ਜਵਾਬ ਦਿੱਤਾ ਹੈ ਵਿਧਾਇਕ ਐਨਓਸੀ ਦੀ ਕਾਪੀ ਵੀ ਨਾਲ ਲੈ ਕੇ ਪਹੁੰਚੇ ਨੇ ਕੀ ਕਿਹਾ ਵਿਧਾਇਕ ਸਾਹਿਬ ਨੇ ਸੁਣਾ ਦਿੰਦੇ ਕੀ ਹੈ ਪੂਰਾ ਮਾਮਲਾ ਜੀ ਦੇਖੋ ਨਵਾ ਨਵਾ ਭਾਜਪਾ ਦੀ ਗੋਦੀ ਚੜਿਆ ਰਵਨੀਤ ਬਿੱਟੂ ਜਿਹੜਾ ਕਿ ਲੁਧਿਆਣੇ ਦੇ ਲੋਕਾਂ ਨੇ ਨਕਾਰਿਆ ਤੇ ਫੱਟੀ ਉਹਦੀ ਪੁੰਜੀ ਤੇ ਚੋਰ ਮੋਰੀਓਂ ਰਸਤੇ ਭਾਜਪਾ ਵਾਲਿਆਂ ਨੇ ਬੀਜੇਪੀ ਵਾਲਿਆਂ ਨੇ ਉਹਦੇ ਤੇ ਰਹਿਮ ਕੀਤਾ ਅੱਜ ਉਹ ਭਾਜਪਾ ਦਾ ਸਭ ਤੋਂ ਵੱਡਾ ਝੋਲੀ ਚੁੱਕ ਬਣਿਆ ਹੋਇਆ ਔਰ ਉਹ ਝੋਲੀ ਚੁੱਕ ਇਸ ਹੱਦ ਤੱਕ ਬਣਿਆ ਤੇ ਉਹਨੂੰ ਵਹਿਮ ਹੋ ਗਿਆ ਕਿ ਸ਼ਾਇਦ ਜੇ ਮੈਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਬਾਰੇ ਅਨਾਪ ਸ਼ਨਾਪ ਬੋਲੂੰਗਾ ਤੇ ਸ਼ਾਇਦ ਮੈਨੂੰ ਮੁੱਖ ਮੰਤਰੀ ਬਣਾ ਦੇਣਗੇ ਮੈਂ ਬਿੱਟੂ ਨੂੰ ਕਹਿਣਾ ਚਾਹੁੰਦਾ ਕਿ ਭਾਵੇਂ ਪੂਰਾ ਪਿੰਡ ਮਰ ਜਾਵੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ ਖੁਸਰਿਆਂ ਦੇ ਘਰ ਤਾਂ ਜਵਾਕ ਜੰਮ ਸਕਦਾ ਪਰ ਬਿੱਟੂ ਕਦੇ ਮੁੱਖ ਮੰਤਰੀ ਨਹੀਂ ਬਣ ਸਕਦਾ ਇਹ ਗੱਲ ਕੰਨ ਖੋਲ ਕੇ ਸੁਣ ਲਵੇ ਔਰ ਅੱਜ ਤੋਂ ਬਾਅਦ ਲਿਖ ਲੋ ਕਿ ਬਿੱਟੂ ਕਦੇ ਸਰਪੰਚੀ ਦੀ ਚੋਣ ਨਹੀਂ ਜਿੱਤ ਸਕਦਾ ਕਿਉਂਕਿ ਜਿਹੜੀ ਪਾਰਟੀ ਦੇ ਨਾਲ ਜਿਹੜੀ ਧਿਰ ਦੇ ਨਾਲ ਆਜੋ ਖੜਾ ਜਿਹਦੇ ਤੇ ਇਲਜ਼ਾਮ ਹੈ ਕਿ 750 ਕਿਸਾਨਾਂ ਦੀਆਂ ਲਾਸ਼ਾਂ ਦੇ ਉੱਤੇ ਉਹ ਪਾਰਟੀ ਨੇ ਜਸ਼ਨ ਮਨਾਏ ਤੇ ਸ਼ੋਭਦੀਪ ਵਰਗੇ ਸਾਡੇ ਨੌਜਵਾਨ ਨੂੰ ਸਿੱਧੀਆਂ ਗੋਲੀਆਂ ਇਸ ਭਾਜਪਾ ਪਾਰਟੀ ਨੇ ਮਾਰੀਆਂ ਤੇ ਉਸ ਭਾਜਪਾ ਦੀ ਗੋਤੀ ਚੜ੍ਹ ਕੇ ਇਹ ਕਦੇ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਨਾ ਹੈ ਅੱਗੇ ਆ ਸਕਦਾ ਤੇ ਨਾ ਕੋਈ ਚੋਣ ਜਿੱਤ ਸਕਦਾ ਕਿਉਂਕਿ ਲੋਕਾਂ ਦੀ ਨਕਾਰੀ ਹੋਈ ਪਾਰਟੀ ਆ ਪੰਜਾਬ ਦੇ ਲੋਕਾਂ ਨੇ ਇਸ ਨੂੰ ਮੁੱਢ ਕਦੀਮੋਂ ਨਕਾਰ ਦਿੱਤਾ ਭਾਵੇਂ ਜਦੋਂ ਉਹ ਪਹਿਲੀ ਪਾਰਟੀ ਦੇ ਵਿੱਚ ਸੀ ਅਸੀਂ ਕਿਸੇ ਦੇ ਉੱਤੇ ਦੋਸ਼ ਨਹੀਂ ਲਾਉਂਦੇ ਪਰ ਲੋਕ ਗੱਲਾਂ ਕਰਦੇ ਆ ਕਿ ਪਰਿਵਾਰ ਬੁੱਚੜਾਂ ਦਾ ਪਰਿਵਾਰ ਹੈ ਔਰ ਇਸ ਪਰਿਵਾਰ ਬਾਰੇ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਇਹਨਾਂ ਨੇ ਜੋ ਪੰਜਾਬ ਤੇ ਪੰਜਾਬੀ ਦਾ ਕਹਾਣ ਕੀਤਾ ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਔਰ ਅੱਜ ਇਹ ਗੱਲ ਕਰਦੇ ਆ ਜਿੱਥੇ ਅਸੀਂ ਕਰੇ 164 ਨੰਬਰ ਬੋਰਜੀ ਦੇ ਉੱਤੇ ਜਿਹੜਾ ਕਿ ਪੁੱਲ ਪਿਛਲੇ 12 ਸਾਲਾਂ ਤੋਂ ਉਹਦੇ ਦੌਰਾਨ ਇਸ ਨੂੰ ਲੋਕਾਂ ਨੇ ਤਿੰਨ ਵਾਰ ਐਮਪੀ ਬਣਾਇਆ ਔਰ ਐਮਪੀ ਬਣਨ ਤੋਂ ਬਾਅਦ ਕਿਉਂਕਿ ਇਹਦਾ ਘਰ ਵੀ ਇੱਥੇ ਕੋਟਲੀ ਆ ਇਸੇ ਹਲਕੇ ਦੇ ਵਿੱਚ ਬਿੱਟੂ ਆਪਣੀ ਕੋਈ ਪਿਛਲੇ ਸਾਲਾਂ ਦੌਰਾਨ ਪਿਛਲੇ ਇਹਨੂੰ ਤਕਰੀਬਨ ਤੁਸੀਂ ਅੱਜ ਦੇਖ ਲਓ 14 15 ਸਾਲ ਹੋ ਗਏ ਇਸ ਪੁਲ ਨੂੰ ਉਡੀਕਦੇ ਨੂੰ ਕੋਈ ਇੱਕ ਫੋਟੋ ਕਿਸੇ ਰੇਲਵੇ ਮੰਤਰੀ ਦੇ ਨਾਲ ਰੇਲਵੇ ਦੇ ਚੀਫ ਦੇ ਨਾਲ ਰੇਲਵੇ ਦੇ ਅਧਿਕਾਰੀ ਦੇ ਨਾਲ ਬਿੱਟੂ ਕੋਈ ਇੱਕ ਫੋਟੋ ਦਿਖਾ ਦੇਵੇ ਤਾਂ ਮੈਂ ਮੰਨ ਜੂਗਾ ਕਿ ਪਿਛਲੇ 14 ਸਾਲਾਂ ਚ ਉਹਨੇ ਕੋਈ ਐਫਰਟ ਕੀਤੇ ਨੇ ਜਾਂ ਇਥੋਂ ਦਾ ਜਿਹੜੇ ਵੀ ਕੋਈ ਐਮਐਲਏ ਰਹੇ ਨੇ ਪਿਛਲੇ ਐਮਐਲਏ ਰਹੇ ਨੇ ਪਹਿਲਾਂ ਕਾਂਗਲੀਦਲ ਦੇ ਐਮਐਲਏ ਸੀ ਕਾਂਗਰਸ ਦੇ ਐਮਐਲਏ ਸੀ ਉਹ ਵੀ ਕੋਈ ਇੱਕ ਵੀ ਕੋਈ ਚਿੱਠੀ ਪੱਤਰ ਕੋਈ ਫੋਟੋ ਕੋਈ ਦਿਖਾ ਦੇਣ ਕਿ ਅਸੀਂ ਦਰਾਹੇ ਦੇ ਲੋਕਾਂ ਦੇ ਲਈ ਕੋਈ ਐਫਰਟ ਕੀਤੀ ਆ ਕੋਈ ਕੰਮ ਕੀਤਾ ਤਾਂ ਮੈਂ ਗੱਲ ਮੰਨ ਜੂਗਾ ਕਿ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਚਾਹੁੰਦੇ ਸੀ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਸਿਰਫ ਤੇ ਸਿਰਫ ਉਹਨਾਂ ਦਾ ਕੰਮ ਕੀਤਾ ਕਿ ਆਪਣੇ ਘਰ ਭਰਨੇ ਤੇ ਲੋਕਾਂ ਨੂੰ ਮੂਰਖ ਬਣਾਉਣਾ ਅੱਜ ਜੋ ਬਿੱਟੂ ਇੱਥੇ ਪਰਸੋਂ ਆ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਖੜਕੇ ਕਹਿ ਰਿਹਾ ਉਹ ਕੀ ਕਹਿ ਰਿਹਾ ਕਿ ਇਸ ਪੁਲ ਦੀ ਪੰਜਾਬ ਸਰਕਾਰ ਨੇ ਐਨਓਸੀ ਨਹੀਂ ਦਿੱਤੀ ਮੈਂ ਮਿੱਟੂ ਨੂੰ ਦੱਸਣਾ ਚਾਹੁੰਨਾ ਕਿ 3 ਸਾਲ ਤੋਂ ਲੋਕਾਂ ਨੇ ਜਦੋਂ ਦੀ ਸੇਵਾ ਦਿੱਤੀ ਆ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਨੇ ਆ ਕਿ ਇਸ ਪੁਲ ਦੇ ਲਈ ਪਹਿਲੇ ਦਿਨ ਤੋਂ ਸਾਡਾ ਕੇਂਦਰ ਦੇ ਨਾਲ ਸਾਡਾ ਰੇਲਵੇ ਮੰਤਰੀ ਦੇ ਨਾਲ ਸਾਡਾ ਰੇਲਵੇ ਅਧਿਕਾਰੀਆਂ ਦੇ ਨਾਲ ਚੀਫ ਇੰਜੀਨੀਅਰਾਂ ਦੇ ਨਾਲ ਪਹਿਲੇ ਦਿਨ ਤੋਂ ਸਾਡਾ ਜਿਹੜਾ ਕੋਰਸਪੋਂਡੈਂਸ ਆਉ ਚੱਲਦਾ ਸੋ ਅੱਜ ਜੋ ਓ ਐਨਓਸੀ ਦੀ ਗੱਲ ਕਰਦੇ ਆ ਮੈਂ ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ ਚੇਅਰਮੈਨ ਸਾਹਿਬ ਐਨਓਸੀ ਲੈ ਕੇ ਆਏ ਹਾਂ ਆ ਦਿਖਾਓ ਕੱਢ ਕੇ ਇੱਕ ਵਾਰੀ ਕੱਢਿਓ ਨੂੰ ਫੋਲੋ ਕਿਹੜੀ ਐਨਓਸੀ ਦੀ ਗੱਲ ਬਿੱਟੂ ਕਰਦਾ ਲਿਆ ਲਓ ਜੀ ਬਿੱਟੂ ਜੀ 11 11 24 ਦੀ 1293 ਨੰਬਰ ਚਿੱਠੀ ਨੰਬਰ ਪੰਜਾਬ ਸਰਕਾਰ ਦਾ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਰੇਲਵੇ ਨੂੰ ਇੱਥੇ ਪੁਲ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਆ ਤੇ ਹੁਣ ਬੰਦੇ ਦਾ ਪੁੱਤ ਬਣ ਕੇ ਕੱਲ ਨੂੰ ਇੱਥੇ ਰੇਤਾ ਵੀ ਸੱਟ ਸੀਮਿੰਟ ਵੀ ਲਿਆ ਤੇ ਸਰੀਆ ਵੀ ਲਿਆ ਤੇ ਪੁਲ ਦਾ ਕੰਮ ਸ਼ੁਰੂ ਕਰ ਅਸਲ ਦੇ ਵਿੱਚ ਗੱਲ ਕੀ ਆ ਬਿੱਟੂ ਆਇਆ ਕਿਉਂ ਐ ਇੱਥੇ ਕਿਉਂਕਿ ਜਦੋਂ ਉਹਨੂੰ ਪਤਾ ਲੱਗਿਆ ਤੁਸੀਂ ਵੀ ਦੇਖਿਆ ਕਿ ਪਿਛਲੇ ਦਿਨੀ ਮੇਰੀ ਚੀਫ ਇੰਜੀਨੀਅਰ ਦੇ ਨਾਲ ਵੀ ਗੱਲ ਹੋਈ ਸਰਕਾਰ ਦੇ ਨਾਲ ਵੀ ਗੱਲ ਹੋਈ ਇਹ ਪੁਲ ਬਣਨ ਦੀ ਪੂਰੀ ਤਿਆਰੀ ਸੀ ਪੂਰੀ ਤਿਆਰੀ ਕੇਂਦਰ ਸਰਕਾਰ ਵੱਲੋਂ ਵੀ ਕੀਤੀ ਹੋਈ ਸੀ ਪਰ ਰਵਨੀਤ ਬਟੂ ਆਪਣੇ ਲੋਕਾਂ ਦੀ ਭਲਾਈ ਨਹੀਂ ਚਾਹੁੰਦਾ ਉਹ ਨਹੀਂ ਚਾਹੁੰਦਾ ਕਿ ਦਰਾਹੇ ਦੇ ਲੋਕਾਂ ਨੂੰ ਇਸ ਜਾਮ ਤੋਂ निजात ਮਿਲੇ ਦਰਾਹੇ ਦੇ ਲੋਕਾਂ ਨੂੰ ਕੋਈ ਸੁੱਖ ਸੁਭਦਾ ਮਿਲੇ ਕਿਉਂਕਿ ਜੇ ਸੁੱਖ ਸੁਭਦਾ ਮਿਲ ਗਈ ਤੇ ਫਿਰ ਇਹਨਾਂ ਨੂੰ ਕਿਹਨੇ ਪੁੱਛਣਾ ਉਹ ਕਹਿੰਦਾ ਮੈਂ ਰਾਜ ਮੰਤਰੀਆਂ ਮੇਰੇ ਤੋਂ ਬਿਨਾ ਕਿਵੇਂ ਬਣਾ ਲਿਆ ਇਥੇ ਪੁਲ ਬਣਾਉਣ ਨਹੀਂ ਆਇਆ ਇੱਥੇ ਬਿੱਟੂ ਇੱਥੇ ਬਿੱਟੂ ਪੁਲ ਦਾ ਕੰਮ ਰੋਕਣ ਆਇਆ ਪੁਲ ਦਾ ਕੰਮ ਰੋਕਣ ਆਇਆ ਔਰ ਰੋਕਣ ਦੇ ਲਈ ਹੀ ਉਹਨੇ ਕੱਲ ਪ੍ਰੈਸ ਕਾਨਫਰੰਸ ਇੱਥੇ ਕੀਤੀ ਆ ਤਾਂ ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਜੇ ਤੂੰ ਪੁਲ ਦਾ ਕੰਮ ਨਹੀਂ ਰੋਕਣਾ ਚਾਹੁੰਦਾ ਤਾਂ ਫਟਾਫਟ ਮੈਂ ਕਹਿੰਦਾ ਕਿ ਅਗਲੇ ਹਫਤੇ ਤੋਂ ਹੀ ਕੱਲ ਤੋਂ ਹੀ ਇੱਥੇ ਕੰਮ ਸ਼ੁਰੂ ਕਰਾ ਤਾਂ ਅਸੀਂ ਮੰਨਾਂਗੇ ਕਿ ਸਾਡੇ ਇਲਾਕੇ ਦਾ ਕੋਈ ਮੰਤਰੀ ਜਹੇ ਉਹ ਕਾਤਲ ਜਮਾਤੇ ਨਾਲ ਹੀ ਹਾਜ਼ਰ ਆ ਅਸੀਂ ਮੰਨਾਂਗੇ ਕਿ ਅਸੀਂ ਜਾ ਕੇ ਜੇ ਕੱਲ ਨੂੰ ਉਹ ਕੰਮ ਸ਼ੁਰੂ ਕਰਾਉਂਦਾ ਮੈਂ ਘਰੇ ਜਾ ਕੇ ਉਹਨੂੰ ਆਪ ਗੁਲਦਸਤਾ ਦੇ ਕੇ ਆਉਂਗਾ ਕਿ ਬਿੱਟੂ ਜੀ ਤੁਸੀਂ ਲੋਕਾਂ ਦਾ ਕੰਮ ਕੀਤਾ ਕਿਉਂਕਿ ਲੋਕਾਂ ਦੇ ਕੰਮ ਲਈ ਚਾਹੇ ਸਾਨੂੰ ਕੋਡੇ ਰਾਖਸ਼ ਕੋਲ ਵੀ ਜਾਣਾ ਪਵੇ ਅਸੀਂ ਉੱਥੇ ਜਾਵਾਂਗੇ ਪਰ ਸਿਰਫ ਤੇ ਸਿਰਫ ਤੁਸੀਂ ਲੋਕਾਂ ਦੇ ਕੰਮ ਦੇ ਵਿੱਚ ਜੇ ਖੜੋਤ ਬਣਦੇ ਕੰਮ ਕਰਦੇ ਹੋ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਕੋਈ ਹੋਰ ਨਹੀਂ ਹੋ ਸਕਦੀ ਕਿਉਂਕਿ ਬਿੱਟੂ ਨੂੰ ਹਮੇਸ਼ਾ ਝੂਠ ਬੋਲਣ ਦਾ ਚਾਅ ਆ ਪਹਿਲਾਂ ਕਾਂਗਰਸ ਦੇ ਵਿੱਚ ਸੀ ਉਦੋਂ ਵੀ ਇਹਦੇ ਹਰ ਬਿਆਨ ਦੇ ਵਿੱਚ ਝੂਠ ਹੁੰਦਾ ਸੀ ਤੇ ਅੱਜ ਵੀ ਇਹਦੀ ਹਰ ਗੱਲ ਦੇ ਵਿੱਚ ਝੂਠ ਆ ਮੈਨੂੰ ਕਹਿਣਾ ਤੈਨੂੰ ਰੇਲਵੇ ਦਾ ਰਾਜ ਮੰਤਰੀ ਬਣਾਇਆ ਜ਼ਰਾਹਾ ਤੁਹਾਡਾ ਆਪਣਾ ਸ਼ਹਿਰ ਆ ਰਵਨੀਤ ਬਿੱਟੂ ਜੀ ਦੱਸੋ ਇੱਥੇ ਕਿੰਨੀਆਂ ਟ੍ਰੇਨਾਂ ਰੁਕਦੀਆਂ ਨੇ ਲੋਕ ਬਾਰ-ਬਾਰ ਮੇਰੇ ਵੱਲੋਂ ਵੀ ਰੇਲਵੇ ਮੰਤਰੀ ਨੂੰ ਬਾਰ-ਬਾਰ ਲੈਟਰ ਲਿਖਿਆ ਲੈਟਰ ਵੀ ਦੇ ਦਾਂਗੇ ਜੇ ਕਹੋਗੇ ਕਿ ਚਿੱਠੀ ਨਹੀਂ ਪੱਤਰ ਕੀਤਾ ਉਹ ਵੀ ਚਿੱਠੀ ਪੱਤਰ ਤੁਹਾਡੇ ਸਾਹਮਣੇ ਰੱਖ ਦੇਵਾਂਗੇ ਉਦੋਂ ਦੱਸੋ ਸਾਨੂੰ ਦੱਸ ਦਿਓ ਜੇ ਅੱਜ ਤੈਨੂੰ ਰੇਲਵੇ ਰਾਜ ਮੰਤਰੀ ਬਣਾਇਆ ਘੱਟੋ ਘੱਟ ਆਪਣੇ ਸ਼ਹਿਰ ਦੇ ਵਿੱਚ ਟ੍ਰੇਨਾਂ ਤਾਂ ਰੁਕਣ ਲਾ ਦਿਓ ਸਿਰਫ ਤੇ ਸਿਰਫ ਲੋਕਾਂ ਨੂੰ ਭੰਡ ਕੇ ਲੋਕਾਂ ਨੂੰ ਗਾਲਾਂ ਕੱਢ ਕੇ ਤੁਹਾਡੀ ਰਾਜਨੀਤੀ ਨਹੀਂ ਚਮਕਣੀ ਲੋਕ ਤੁਹਾਨੂੰ ਚੰਗੀ ਤਰ੍ਹਾਂ ਸਮਝਦੇ ਆ ਚੰਗੀ ਤਰ੍ਹਾਂ ਜਾਣਦੇ ਆ ਔਰ ਲੋਕਾਂ ਨੇ ਇਸ ਵਾਰ ਵੀ ਤੈਨੂੰ ਤੇਰੀ ਔਕਾਤ ਦਿਖਾਈ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਵੀ ਚੋਣ ਹੋਊਗੀ ਉਹਦੇ ਵਿੱਚ ਲੋਕ ਤੈਨੂੰ ਤੇ ਯਕੋਦ ਯਾਦ ਕਰਾਉਣਗੇ ਤੇ ਬਿੱਟੂ ਇਹ ਕਹਿ ਰਹੇ ਨੇ ਕਿ ਜੇ ਪੰਜਾਬ ਸਰਕਾਰ ਨੇ ਕੰਮ ਰੋਕਿਆ ਵੀ ਮੈਂ ਲੋਕਾਂ ਨਾਲ ਲੈ ਕੇ ਘਰ ਨਾਲ ਲਾਉਂਗਾ ਜੇ ਰੇਲਵੇ ਕੰਮ ਰੋਕ ਦਿਆ ਤਾਂ ਤੁਸੀਂ ਕੀ ਕਰੋਗੇ ਫਿਰ ਦੇਖੋ ਮੈਂ ਸਾਹਮਣੇ ਦਿਖਾ ਰਿਆਂ ਕਿ ਪੰਜਾਬ ਸਰਕਾਰ ਨੇ ਆਪਦੀ ਐਨਓਸੀ ਦੇ ਦਿੱਤੀ ਆ ਇਹ ਪੁਲ ਦੀ ਉਹ ਸਾਰੀ ਰੇਲਵੇ ਨੇ ਕਰਨੀ ਆ ਤੇ ਰੇਲਵੇ ਦੇ ਕੋਲ ਅਸੀਂ ਤਾਂ ਜਾ ਰਹੇ ਆ ਮੀਟਿੰਗਾਂ ਕਰ ਰਹੇ ਆ ਮੈਂ ਪਿਛਲੇ ਦਿਨੀ ਚੀਫ ਇੰਜੀਨੀਅਰ ਨੂੰ ਵੀ ਜਾ ਕੇ ਉੱਥੇ ਮਿਲ ਕੇ ਆਇਆ ਕਿ ਪੁਲ ਦਾ ਕੰਮ ਜਲਦੀ ਚਾਲੂ ਕਰਾਇਆ ਜਾਵੇ ਲੋਕ ਬਹੁਤ ਦੁਖੀ ਨੇ ਸਾਡੇ ਦਰਾਹੇ ਦੇ ਲੋਕ ਇਸ ਪੁਲ ਕਰਕੇ ਕਿਲੋ-ਕਿਲੋ ਮਿੱਟੀ ਮਹੀਨੇ ਦੀ ਖਾ ਜਾਂਦੇ ਆ ਕਿਉਂਕਿ ਇੰਨਾ ਇੱਥੇ ਧੂੜ ਉੱਡਦੀ ਆ ਕੱਟਾ ਉੱੜਦਾ ਲੋਕ ਘੰਟਿਆਂ ਬਤੀ ਜਾਮ ਦੇ ਵਿੱਚ ਰੁਕਦੇ ਨੇ ਜਦੋਂ ਰੇਲਵੇ ਫਟਕ ਲੱਗ ਜਾਂਦਾ ਤਾਂ ਅੱਧਾ ਅੱਧਾ ਘੰਟਾ ਗੱਡੀਆਂ ਸਟਾਰਟ ਰਹਿੰਦੀਆਂ ਨੇ ਤੇ ਪੋਲੂਸ਼ਨ ਦਾ ਜੋ ਨੁਕਸਾਨ ਹੁੰਦਾ ਲੋਕਾਂ ਦੇ ਪੈਟਰੋਲ ਦਾ ਨੁਕਸਾਨ ਹੁੰਦਾ ਲੋਕਾਂ ਦੇ ਸਮੇਂ ਦਾ ਨੁਕਸਾਨ ਹੁੰਦਾ ਇਸ ਨੁਕਸਾਨ ਨੂੰ ਮੈਂ ਮਿੱਟੂ ਜੀ ਨੂੰ ਕਹਿੰਨਾ ਕਿ ਇਸ ਨੁਕਸਾਨ ਨੂੰ ਬਚਾਓ ਪੰਜਾਬ ਸਰਕਾਰ ਨੇ ਆਪਣਾ ਕੰਮ ਕਰ ਦਿੱਤਾ ਤੁਸੀਂ ਆਪਣਾ ਕੰਮ ਕਰਕੇ ਦਿਖਾਓ ਔਰ ਅਸੀਂ ਹਮੇਸ਼ਾ ਪੋਜ਼ਿਟਿਵ ਕੰਮਾਂ ਦੇ ਵਿੱਚ ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਆ ਉਹਦੇ ਨਾਲ ਹਮੇਸ਼ਾ ਖੜੇ ਹਾਂ